ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸੁਮੇਰ ਪਰਬਤ ਦੀ ਯਾਤਰਾ। ਇਸ ਯਾਤਰਾ ਵਿੱਚ ਮਹਾਰਾਜ ਨੇਪਾਲ, ਭੂਟਾਨ, ਸਿੱਕਮ, ਤਿੱਬਤ ਤੋਂ ਅੱਗੇ ਲੰਘ ਕੇ ਚੀਨ ਤੱਕ ਗਏ ਹਨ। ਉੱਚੇ ਪਹਾੜਾਂ ਵਿੱਚ ਬਣੇ ਬਦਰੀਨਾਥ ਆਦਿ ਮੰਦਰ ਵੀ ਵੇਖੇ। ਸੁਮੇਰ ਪਰਬਤ ਤੇ ਹੇਮਕੁੰਡ ਦੀਆਂ ਚੋਟੀਆਂ ਉੱਤੇ ਉਸ ਸਮੇਂ ਜੋਗੀ ਸਿੱਧ ਰਿਹਾ ਕਰਦੇ ਸਨ। ਕਈ ਥਾਵਾਂ ਤੇ ਗੁਰਦੇਵ ਦੀ ਸਿੱਧਾਂ ਨਾਲ ਚਰਚਾ ਹੋਈ। ਭਾਈ ਗੁਰਦਾਸ ਜੀ ਇਸ ਯਾਤਰਾ ਦਾ ਵਰਣਨ ਬੜੇ ਸੁੰਦਰ ਸ਼ਬਦਾਂ ਵਿੱਚ ਕਰਦੇ ਹਨ। ਬਾਬਾ ਭਾਈ ਗੁਰਦਾਸ ਜੀ ਲਿਖਦੇ ਹਨ, ਬਾਬੇ ਡਿਠੀ ਪ੍ਰਿਥਮੀ ਨਵੈ ਖੰਡ ਜਿੱਥੈ ਤੱਕ ਆਹੀ, ਫਿਰ ਜਾਏ ਚੜਿਆ ਸੁਮੇਰ ਪਰ ਸਿੱਧ ਮੰਡਲੀ ਦ੍ਰਿਸ਼ਟੀ ਆਈ। 84 ਸਿੱਧ ਗੋਰਖਾਦ ਮਨ ਅੰਦਰ ਗਿਣਤੀ ਵਰਤਾਈ। ਸਿੱਧ ਪੁੱਛਣ ਸੁਣ ਬਾਲਿਆ ਕੌਣ ਸਕਤ ਤੋਹੇ ਏਥੇ ਲਿਆਈ। ਹੁਣ ਗੁਰੂ ਪਾਤਸ਼ਾਹ ਦੱਸਦੇ ਹਨ, ਹਉ ਜਪਿਆ ਪਰਮੇਸ਼ਰੋ ਭਾਉ ਭਗਤ ਸੰਗ ਤਾੜੀ ਲਾਈ। ਆਖਨ ਸਿੱਧ ਸੁਣ ਬਾਲਿਆ ਆਪਣਾ ਨਾਉ ਤੁਮ ਦੇਹੁ ਬਤਾਈ। ਉਹ ਸਿੱਧ ਪੁੱਛਦੇ ਹਨ ਕਿ ਹੇ ਬਾਲਕ, ਗੁਰੂ ਪਾਤਸ਼ਾਹ ਦੀ ਉਮਰ ਛੋਟੀ ਹੋਣ ਕਰਕੇ ਉਹ ਗੁਰੂ ਪਾਤਸ਼ਾਹ ਨੂੰ ਬਾਲਕ ਦੀ ਨਿਆਈਂ ਜਾਣਦੇ ਹਨ ਤੇ ਪੁੱਛਦੇ ਹਨ ਕਿ ਤੂੰ ਆਪਣਾ ਨਾਮ ਦੱਸ। ਬਾਬਾ ਆਖੇ ਨਾਥ ਜੀ ਨਾਨਕ ਨਾਮ ਜਪੇ ਗਤ ਪਾਈ, ਨੀਚ ਕਹਾਏ ਊਚ ਘਰ ਆਈ। ਸੋ ਕੁਝ ਕੁ ਸਿੱਧ ਬੜੀਆਂ ਲੰਮੀਆਂ ਉਮਰਾਂ ਦੇ ਸਨ। ਉਹ ਉਮਰਾਂ ਦੇ ਮਾਲਕ ਲੰਮੀਆਂ ਦੇ ਹੋਣ ਕਰਕੇ ਗੁਰਦੇਵ ਨੂੰ ਛੋਟੀ ਉਮਰ ਦੇ ਵੇਖ ਕੇ ਉਹ ਬਾਲਿਆ ਸ਼ਬਦ ਨਾਲ ਸੰਬੋਧਨ ਕਰਦੇ, ਭਾਵ ਹੇ ਬਾਲਕ, ਇੰਨੇ ਉੱਚੇ ਪਹਾੜਾਂ ਉੱਤੇ ਤੈਨੂੰ ਕਿਹੜੀ ਸ਼ਕਤੀ ਲੈ ਆਈ ਹੈ? ਗੁਰਦੇਵ ਨੇ ਸਿੱਧਾਂ ਨੂੰ ਹਲੂਣਾ ਦੇਣ ਦੇ ਇਰਾਦੇ ਨਾਲ ਕਿਹਾ, ਤੁਸੀਂ ਵਿਦਵਾਨ ਪੁਰਸ਼ ਹੋ, ਤੁਹਾਡਾ ਕਰਤੱਵ ਸੀ ਸਾਧਾਰਨ ਲੋਕਾਂ ਨੂੰ ਉਪਦੇਸ਼ ਦੇਣਾ, ਨੇਕੀ ਦਾ ਰਸਤਾ ਦੱਸਣਾ, ਪਰ ਤੁਸੀਂ ਕਾਇਰਾਂ ਬੁਜ਼ਦਿਲਾਂ ਵਾਂਗ ਵਸੋਂ ਛੱਡ ਕੇ ਪਹਾੜਾਂ ਵਿੱਚ ਆ ਲੁਕੇ ਹੋ। ਜੋ ਇਸ ਵੇਲੇ ਦੇਸ਼ ਵਿੱਚ ਹੋ ਰਿਹਾ ਉਸ ਦੀ ਜ਼ਿੰਮੇਵਾਰੀ ਤੁਹਾਡੇ ਉੱਤੇ ਵੀ ਆਉਂਦੀ ਹੈ। ਜਿਸ ਦੇਸ਼ ਤੇ ਸਮਾਜ ਦਾ ਸੂਝਵਾਨ ਤਬਕਾ ਉਸ ਤੋਂ ਵੱਖ ਹੋ ਜਾਵੇ, ਉਸ ਦਾ ਢਹਿੰਦੀ ਕਲਾ ਵੱਲ ਚਲੇ ਜਾਣਾ ਸੁਭਾਵਿਕ ਹੈ। ਪਹਾੜਾਂ ਉੱਤੇ ਸਿੱਧਾਂ ਨਾਲ ਗੁਰੂ ਜੀ ਦੀ ਕਈ ਥਾਈਂ ਚਰਚਾ ਹੋਈ। ਅੰਤ ਸੱਚੇ ਸ਼ਬਦ ਦਾ ਹੀ ਬੋਲਬਾਲਾ ਰਿਹਾ। ਭਾਈ ਗੁਰਦਾਸ ਜੀ ਦੇ ਸ਼ਬਦਾਂ ਅਨੁਸਾਰ ਸ਼ਬਦ ਜਿੱਤੀ ਸਿੱਧ ਮੰਡਲੀ ਕੀ ਤੋਸ ਆਪਣਾ ਪੰਥ ਨਿਰਾਲਾ। ਸਿੱਧਾਂ ਨੇ ਇਹ ਵੀ ਚਾਰਾ ਕੀਤਾ ਕਿ ਗੁਰਦੇਵ ਨੂੰ ਆਪਣੇ ਮੱਤ ਵਿੱਚ ਲੈ ਆਂਦਾ ਜਾਏ। ਉਹ ਰਿੱਧੀਆਂ ਸਿੱਧੀਆਂ ਦੇ ਚਮਤਕਾਰ ਵੀ ਵਿਖਾਉਂਦੇ ਰਹੇ, ਪਰ ਗੁਰਦੇਵ ਤਾਂ ਅਜਿਹੇ ਭਰਮਾਂ ਤੇ ਪਖੰਡਾਂ ਨੂੰ ਦੂਰ ਕਰਨ ਆਏ ਸਨ ਹਜ਼ੂਰ ਦੀ ਮਹਾਨ ਸ਼ਖਸੀਅਤ ਤੇ ਉੱਤਮ ਵਿਚਾਰਾਂ ਦੇ ਸਾਹਮਣੇ ਸਭ ਨੂੰ ਸਿਰ ਝੁਕਾਉਣਾ ਪਿਆ। 1.5-2 ਸਾਲ ਤੱਕ ਪਰਬਤ ਯਾਤਰਾ ਕਰਕੇ ਗੁਰਦੇਵ ਪਾਤਸ਼ਾਹ ਕਰਤਾਰਪੁਰ ਸਾਹਿਬ ਪਰਤ ਆਏ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।